ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਪੰਜਾਬ ਪੁਲਿਸ ਦੀ ਭਰਤੀ ਦਾ ਐਲਾਨ ਹੋ ਗਿਆ। ਅ, ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਜਿਹਦੇ ਵਿੱਚ ਇੱਕੀ ਫਰਵਰੀ ਤੋਂ ਆਪਣੇ ਫਾਰਮ ਸਟਾਰਟ ਨੇ ਤੇ ਤੇਰਾਂ ਮਾਰਚ ਉਹਨਾਂ ਦੀ ਲਾਸਟ ਹੈ। ਮੈਂ ਬਾਰੀ ਇਸ ਬਾਰੀ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਕਿ ਨਾ ਤਾਂ ਕੋਈ ਮੁੱਖ ਮੰਤਰੀ ਸਾਹਿਬ ਦਾ ਰਿਸ਼ਤੇਦਾਰ ਕੰਮ ਆਵੇ, ਨਾ ਡੀਜੀਪੀ ਸਾਹਿਬ ਦਾ ਰਿਸ਼ਤੇਦਾਰ ਕੰਮ ਆਵੇ, ਕਿਉਂਕਿ ਲੋਕ ਇਹਨਾਂ ਨੂੰ ਬਦਨਾਮ ਬਹੁਤ ਕਰਨਗੇ। ਕਹਿਣਗੇ ਵੀ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਸਿੱਧੀ ਗੱਲਬਾਤ ਹੈ, ਸਾਡੀ ਡੀਜੀਪੀ ਸਾਹਿਬ ਨਾਲ ਸਿੱਧੀ ਗੱਲਬਾਤ ਹੈ, ਕਿਉਂਕਿ ਸਰਕਾਰ ਦੇ ਵਿੱਚ ਇੰਨੀ ਇਮਾਨਦਾਰੀ ਹੈ ਵੀ ਇੱਕ ਪੈਸਾ ਵੀ ਕੀ ਇੱਕ ਧੇਲਾ ਵੀ ਨਹੀਂ ਚੱਲਦਾ, ਠੀਕ ਹੈ ਨਾ? ਬਹੁਤ ਲੋਕ ਕਹਿੰਦੇ ਨੇ ਵੀ ਪੈਸਾ ਚੱਲਦਾ, ਸਿਫਾਰਸ਼ ਚੱਲਦੀ ਹੈ। ਹਾਂ, ਸਿਫਾਰਸ਼ ਚੱਲਦੀ ਜ਼ਰੂਰ ਹੈ, ਤਾਂ ਤੁਹਾਡੀ ਮਿਹਨਤ ਦੀ ਸਿਫਾਰਸ਼ ਚੱਲੂਗੀ। ਬਹੁਤ ਲੋਕ ਕਹਿਣਗੇ ਕਿ ਸਾਡੀ ਸੀਐਮ ਸਾਹਿਬ ਨਾਲ ਰਿਸ਼ਤੇਦਾਰੀ ਹੈ, ਡੀਜੀਪੀ ਸਾਹਿਬ ਨਾਲ ਰਿਸ਼ਤੇਦਾਰੀ ਹੈ, ਗਾਹਾਂ ਦੀ ਗਾਹਾਂ ਰਿਸ਼ਤੇਦਾਰੀਆਂ ਕੱਢਣਗੇ। ਕੋਈ ਮਾਮੇ, ਚਾਚੇ, ਤਾਏ, ਭੂਆ, ਮਾਮੇ, ਨਾਨੇ ਪਤਾ ਨਹੀਂ ਕਿੱਥੋਂ ਕੀ ਬਣ ਜਾਂਦੇ ਨੇ। ਕੋਈ ਐਸਐਸਪੀ ਸਾਹਿਬ ਦਾ ਨਾਂ ਲਊ, ਕੋਈ ਡੀਆਈਜੀ ਸਾਹਿਬ ਦਾ, ਕੋਈ ਆਈਜੀ ਸਾਹਿਬ ਦਾ, ਕੋਈ ਕਿਸੇ ਤਰ੍ਹਾਂ ਦੇ ਐਮਐਲਏ, ਚੇਅਰਮੈਨ, ਸਰਪੰਚ, ਪੰਚ, ਬਹੁਤ ਤਰ੍ਹਾਂ ਦੇ ਲੋਕ ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਕੱਢਣਗੇ ਜੇ ਤੁਹਾਡੇ ਤੋਂ ਪੈਸੇ ਬਟੋਰਨ ਦੀ ਗੱਲ ਕਰਨਗੇ। ਉਹਨਾਂ ਪਤਾ ਹੁੰਦਾ ਵੀ ਯਾਰ ਆਹ ਬੰਦਾ ਭਰਤੀ ਹੋ ਜਾਊਗਾ ਤੇ ਤੁਹਾਤੋਂ ਅੱਠ ਦਸ ਲੱਖ ਲੈ ਕੇ ਕਦੇ ਪਾਰ ਜਾਣਗੇ। ਮੈਂ ਵਾਰੀ ਵਾਰੀ ਕਹਿਣਾ, ਜੇਕਰ ਕੋਈ ਬੰਦਾ ਤੁਹਾਤੋਂ ਪੈਸਾ ਮੰਗਦਾ ਤਾਂ ਉਹਦੀ ਸ਼ਿਕਾਇਤ ਕਰੋ। ਬਸ ਮੈਂ ਇਹੀ ਗੱਲ ਕਹਿਣਾ ਕਿ ਦੱਬ ਕੇ ਮਿਹਨਤ ਕਰੋ ਤੇ ਤੁਹਾਡੀ ਮਿਹਨਤ ਤੁਹਾਡੇ ਹੱਥ ਵੱਸ ਜ਼ਰੂਰ ਆਊਗੀ, ਪਰ ਇਹਨਾਂ ਠੱਗਾਂ ਤੋਂ ਬਚ ਕੇ ਰਹੋ ਜੀ।